ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਸਿੱਖਾਂਗੇ ਜੀ how to use words with io and tu। ਸੋ ਅੱਜ ਆਪਾਂ ਕਰਾਂਗੇ ਜੀ io ਦੇ ਨਾਲ ਰਿਲੇਟਡ ਵਰਡਸ, ਜਿਹੜੇ ਕਿ ਡੇਲੀ ਰੂਟੀਨ ਦੇ ਵਿੱਚ ਯੂਜ਼ ਹੋਣ ਵਾਲੇ ਆ। Io sono, ਮੈਂ ਹਾਂ। Io sono Benipal, ਮੇਰਾ ਨਾਮ ਬੈਨੀਪਾਲ ਹੈ। ਸੋ ਕਿਸੇ ਵੀ ਨਾਮ ਨੂੰ ਦੱਸਣਾ, ਤੁਸੀਂ ਆਪਣੇ ਸਟੇਟਸ ਨੂੰ ਦੱਸਣਾ ਵਾ ਕਿ ਮੈਂ ਅਮੀਰ ਆ, ਮੈਂ ਗਰੀਬ ਆ, ਸੋ ਉੱਥੇ ਤੁਸੀਂ ਯੂਜ਼ ਕਰ ਸਕਦੇ ਆ io sono। Next one ਜੀ, io ho। Io ho means I have। ਮੇਰੇ ਕੋਲੇ ਪੈਨ ਹੈ, ਮੇਰੇ ਕੋਲੇ macchina ਹੈ, ਮੇਰੇ ਕੋਲੇ casa ਹੈ, ਜੋ ਵੀ ਤੁਸੀਂ ਕੁਝ ਕਹਿਣਾ ਵਾ, ਸੋ ਉੱਥੇ ਤੁਸੀਂ ਯੂਜ਼ ਕਰ ਸਕਦੇ ਹੋ io ho। Okay, next one ਜੀ, io vado। Io vado ਕਿ ਮੈਂ ਜਾਂਦਾ ਹਾਂ। ਜੇਕਰ ਤੁਸੀਂ ਜਾਣਾ casa, negozio, lavoro, ਘਰ ਤੇ ਜਾਣਾ ਵਾ, ਤੁਸੀਂ ਕਿਸੇ ਦੁਕਾਨ ਤੇ ਜਾਣਾ ਵਾ, ਮਾਰਕੀਟ ਦੇ ਵਿੱਚ ਜਾਣਾ, mercato, ਠੀਕ ਹੈ। ਸੋ ਉੱਥੇ ਤੁਸੀਂ ਯੂਜ਼ ਕਰ ਸਕਦੇ ਹੋ io vado। Io vado ਕਿ ਮੈਂ ਜਾਂਦਾ ਹਾਂ। ਓਕੇ, io sto bene, ਮੈਂ ਠੀਕ ਹਾਂ। ਕਿ ਤੁਸੀਂ ਆਪਣੇ ਕਿਸੇ ਨੂੰ ਹਾਲ ਦੱਸਣਾ ਕਿ io sto bene, ਠੀਕ ਹੈ। Io e te, ਮੈਂ ਤੇ ਤੂੰ। ਕਿਸੇ ਨੂੰ ਦੱਸਣਾ ਹੋਵੇ ਕਿ ਮੈਂ ਤੇ ਤੂੰ ਕਿੱਥੇ, ਕੌਣ ਕੌਣ ਜਾਊਗਾ, ਮੈਂ ਤੇ ਤੂੰ, ਠੀਕ ਹੈ, ਜੇ ਕਿਤੇ ਜਾਣਾ ਵਾ, io e te। Io esco, ਮੈਂ ਬਾਹਰ ਗਿਆ। Io esco, ਮੈਂ ਬਾਹਰ ਗਿਆ। Io ero stato, io ero stato, ਮੈਂ ਰਿਹਾ ਸੀ, ਮੈਂ ਰਿਹਾ ਸੀ। Io ti amo, ਮੈਂ ਪਿਆਰ ਕਰਦਾ ਹਾਂ। ਨੈਕਸਟ ਵਨ ਜੀ, io abito। Abito means ਮੈਂ ਰਹਿੰਦਾ ਹਾਂ। A Roma, a Milano, via number ਜੇਕਰ ਤੁਸੀਂ ਦੱਸਣਾ, ਕਿਸੇ ਨੂੰ ਗਲੀ ਨੰਬਰ ਦੱਸਣਾ, ਤਾਂ ਉੱਥੇ ਵੀ abito use ਹੋਊਗਾ। Okay, so next one, io avevo। Avevo means ਮੇਰੇ ਕੋਲ ਸੀ, ਪਾਸਟ ਦੀ ਗੱਲ ਕਰ ਰਿਹਾ ਕਿ ਮੇਰੇ ਕੋਲੇ ਘਰ ਸੀ, ਮੇਰੇ ਕੋਲੇ ਕਾਰ ਸੀ, ਮੇਰੇ ਕੋਲੇ ਦੋ ਘਰ ਸੀਗੇ, ਠੀਕ ਹੈ। ਸੋ ਉਹ ਦੱਸ ਸਕਦੇ ਹੋ io avevo। Io aspetto, ਮੈਂ ਇੰਤਜ਼ਾਰ ਕਰਦਾ ਹਾਂ, ਠੀਕ ਹੈ। Io ascolto, ਮੈਂ ਸੁਣਿਆ ਹੈ। Ascolto, ਮੈਂ ਸੁਣਿਆ ਹੈ, ਠੀਕ ਹੈ। Io voglio, ਮੈਂ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ, ਠੀਕ ਹੈ। ਕੋਈ ਵੀ ਤੁਸੀਂ ਇਹ ਵਰਡਸ ਉੱਥੇ ਯੂਜ਼ ਕਰ ਸਕਦੇ ਹੋ। ਤੁਸੀਂ ਬਿੱਲ ਪੇ ਕਰਨਾ ਚਾਹੁੰਦੇ ਹੋ ਤਾਂ ਉੱਥੇ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਕੁਝ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। Io voglio।
Io ti aspetto, ਮੈਂ ਤੁਹਾਡਾ ਇੰਤਜ਼ਾਰ ਕਰਦਾ ਹਾਂ। ਠੀਕ ਹੈ, ਮੈਂ ਤੁਹਾਡਾ ਇੰਤਜ਼ਾਰ ਕਰਦਾ ਹਾਂ। Io ti penso sempre, ਮੈਂ ਹਮੇਸ਼ਾ ਤੁਹਾਡੇ ਬਾਰੇ ਸੋਚਦਾ ਹਾਂ। Penso, pensare verb ਜਿਹੜੀ, ਠੀਕ ਹੈ ਜੀ। Penso sempre, sempre means ਹਮੇਸ਼ਾ। Io ti prometto, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਪ੍ਰੋਮਿਸ ਕਰਦਾ ਹਾਂ। ਠੀਕ ਹੈ। Io ti dico, ਮੈਂ ਤੁਹਾਨੂੰ ਦੱਸਦਾ ਹਾਂ। Io ti denuncio, ਮੈਂ ਤੁਹਾਨੂੰ ਇਤਲਾਹ ਦਿੰਦਾ ਹਾਂ। Io ti do, ਮੈਂ ਤੁਹਾਨੂੰ ਦਿੰਦਾ ਹਾਂ ਕੋਈ ਵੀ, ਤੁਸੀਂ ਕਾਰ, ਪੈਨ, ਜੋ ਵੀ ਕੁਛ ਦੇਣਾ ਹੈਗਾ, io ti do, ਮੈਂ ਦਿੰਦਾ। ਠੀਕ ਹੈ। ਸੋ ਜਦੋਂ ਕਹਿੰਦੇ ਮੈਨੂੰ ਪੈਨ ਫੜਾਈ, io ti do, ਮੈਂ ਦਿੰਦਾ ਹਾਂ। Io ti do i soldi, ਮੈਂ ਤੁਹਾਨੂੰ ਪੈਸੇ ਦਿੰਦਾ ਹਾਂ। Io faccio, ਮੈਂ ਕਰਦਾ ਹਾਂ। Io farò, ਮੈਂ ਕਰੂੰਗਾ। Io gioco, ਮੈਂ ਖੇਡਦਾ ਹਾਂ। Io guardo, ਮੈਂ ਦੇਖਦਾ ਹਾਂ। Io zoppico, ਮੈਂ ਲੰਗੜਾਉਂਦਾ ਹਾਂ। ਹੁਣ ਜੇਕਰ ਤੁਸੀਂ ਸੱਟ ਵੱਜ ਜਾਂਦੀ ਹੈ, ਤੁਸੀਂ ਡਿੱਗ ਪੈਂਦੇ ਹੋ, ਤੁਹਾਡੇ ਤੋਂ ਤੁਰ ਨਹੀਂ ਹੁੰਦਾ, ਤੁਸੀਂ ਆਪਣੀ capo ਦੇ ਨਾਲ ਗੱਲ ਕਰ ਸਕਦੇ ਆ। Io zoppico, ਮੈਂ ਲੰਗੜਾਉਂਦਾ ਹਾਂ, ਮੈਥੋਂ ਨਹੀਂ ਤੁਰ ਕੇ ਆਇਆ ਜਾਂਦਾ। Io credo, ਮੈਨੂੰ ਯਕੀਨ ਹੈ। Io capisco, ਮੈਂ ਸਮਝਦਾ ਹਾਂ। Io bevo, ਮੈਂ ਪੀਂਦਾ ਹਾਂ। Io lavoro, ਮੈਂ ਕੰਮ ਕਰਦਾ ਹਾਂ। Io leggo, ਮੈਂ ਪੜ੍ਹਦਾ ਹਾਂ। Io lo so, ਮੈਂ ਜਾਣਦਾ, I know. Io lavo, ਮੈਂ ਧੋਂਦਾ ਹਾਂ। Io ho appena finito il lavoro, ਕਿ ਮੈਂ ਹੁਣੇ ਹੁਣੇ ਆਪਣਾ ਕੰਮ ਖਤਮ ਕੀਤਾ ਹੈ। ਠੀਕ ਹੈ, ਸੋ ਇਹ ਵਰਡ ਉੱਥੇ ਯੂਜ਼ ਕਰ ਸਕਦੇ ਹਾਂ। Io ho fatto, ਮੈਂ ਕੀਤਾ ਸੀ, lavoro ਕਹਿ ਸਕਦੇ ਹਾਂ ਨਾ, ਕੰਮ ਕੀਤਾ ਸੀ, ਤਾਂ ਉੱਥੇ ਯੂਜ਼ ਕਰ ਸਕਦੇ ਹਾਂ io ho fatto। Io ho fame, ਮੈਨੂੰ ਭੁੱਖ ਲੱਗੀ ਹੈ। Io ho molto fame, ਮੈਨੂੰ ਬਹੁਤ ਭੁੱਖ ਲੱਗੀ ਹੈ। Io ho mangiato, ਮੈਂ ਖਾ ਚੁੱਕਾ ਹਾਂ, ਮੈਂ ਖਾਧਾ ਸੀ। Io ho mangiato। Okay ਜੀ, so thank you so much. ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਐਂਡ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਜਿਹਦੇ ਤੇ ਆਪਾਂ ਆਲਰੇਡੀ verbo related ਜਿਹੜੀਆਂ YouTube ਤੇ ਵੀਡੀਓਜ਼ ਪਾ ਚੁੱਕੇ ਹਾਂ। ਸੋ ਤੁਸੀਂ ਜੇਕਰ ਸਾਡੀਆਂ ਕਲਾਸਿਸ ਮਿਸ ਕਰ ਦਿੱਤੀਆਂ ਹੋਈਆਂ ਤਾਂ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। Thank you so much, have a nice day.